ਤੇ ਮੇਰੀ ਬੇਨਤੀ ਆ ਸਾਰੇ ਨੌਜਵਾਨ, ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਜਦੋਂ ਅਸੀਂ ਏਸੀਆਂ 'ਚ ਬੈਠੇ ਆ, ਅੱਸੀ ਅੱਸੀ ਸਾਲਾਂ ਦੀਆਂ ਸਾਡੀਆਂ ਬੇਬੇ ਸਾਰੇ ਉਹ ਗੱਡੀ ਲੰਘਾ ਰਹੇ ਆ, ਗੱਡੀ ਆਪਾਂ ਲੰਘਣ ਨਹੀਂ ਦੇਣੀ ਗਵਰਨਮੈਂਟ ਦੀ।
ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ।
ਮੈਡਮ, ਕਿਸਾਨ ਕਹਿੰਦੇ ਨੇ ਵੀ ਅਸੀਂ ਕਿਹਾ ਸੀ ਵੀ ਤੁਸੀਂ ਬ- ਬਾਹਰ ਨਹੀਂ ਜਾ ਸਕਦੇ ਜਦ ਤੱਕ ਸਾਨੂੰ ਕਨਫਰਮ ਨਾ ਮਿਲੇ।
ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰਾ ਜ਼ਰੂਰੀ ਕੰਮ ਆ, ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਕਾਰਵਾਈ ਕਰ ਕੀਤੀ ਜਾ ਰਹੀ ਹੈ ਮੈਡਮ ਕੋਈ ਕੀ?
ਸਾਰਿਆਂ ਤੇ ਹੋਊਗੀ ਜੀ ਗੱਲ।
ਮੈਡਮ,
ਮੈਂ ਇਹਨਾਂ ਨਾਲ ਗੱਲ ਕਰਨ ਆਈ ਸੀ। ਤੁਸੀਂ ਮੇਰੇ ਭਰਾਵਾਂ ਵਰਗੇ ਹੋ, ਸਾਈਡ ਤੇ ਹੋ ਜਾਓ, ਮੇਰੀ ਗੱਡੀ ਲੰਘ ਲੈਣ ਦਿਓ। ਤੁਸੀਂ ਕੰਮ ਕੋਈ ਗ- ਰਸਤਾ ਨਹੀਂ ਹੈਗਾ, ਸਾਰਾ ਰਸਤੇ ਇਹਨਾਂ ਨੇ ਬਲੌਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈਣ ਦਿਓ, ਮੈਂ ਕੋਈ ਜ਼ਰੂਰੀ ਕੰਮ ਤੇ ਜਾਣਾ। ਗੱਡੀ ਦੇ ਅੱਗੇ ਲੰਮੇ ਪੈ ਗਏ ਆ। ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰਾ ਜ਼ਰੂਰੀ ਕੰਮ ਆ, ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਕਾਰਵਾਈ ਕਰ ਕੀਤੀ ਜਾ ਰਹੀ ਹੈ ਮੈਡਮ ਕੋਈ ਕੀ?
ਸਾਰਿਆਂ ਤੇ ਹੋਊਗੀ ਜੀ ਕਾਰਵਾਈ। ਦਿਮਾਗ ਖਰਾਬ ਕੀਤਾ ਤੁਸੀਂ। ਇੱਕ ਲੇਡੀ ਅਫਸਰ ਦੀ ਤੁਸੀਂ ਇੱਜ਼ਤ ਨਹੀਂ ਕੀਤੀ। ਥੋੜੀ ਗੱਲ ਕਰਨ ਵਾਸਤੇ ਨਹੀਂ, ਮੇਰੇ ਨਾਲ ਕਿਸੇ ਨਾਲ ਗੱਲ ਨਹੀਂ ਕੀਤੀ। ਮੈਨੂੰ ਧੱਕੇ ਮੁੱਕੀ ਮਾਰੀ। ਅੰਦਰ ਗੱਲ ਕਰਦੇ ਆਪਾਂ। ਨਹੀਂ ਕਰਨੀ ਮੈਂ, ਜਿੱਥੇ ਮਰਜ਼ੀ ਚਲੇ ਜਾ, ਮੈਂ ਕੋਈ ਗੱਲ ਨਹੀਂ ਕਰਨੀ। ਨੋ, ਧੱਕੇ ਮਾਰੇ ਇਹਨਾਂ ਨੇ ਮੈਨੂੰ। ਮੈਡਮ, ਪਰਚਾ ਦੇ ਦਾਂਗੇ ਫਿਰ ਇਹਨਾਂ ਤੇ। ਮੈਂ ਦੋ ਮਰ ਜਾਵੇ।
ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜਾ ਅੱਜ ਆਪਣਾ ਨਾਭੇ ਪੰਕਜ ਪੱਪੂ ਟਰਾਲੀ ਚੋਰ ਦੇ ਉੱਤੇ ਦੂਜਾ ਪਰਚਾ ਦਰਜ ਕਰਾਉਣਾ ਸੀ, ਉਸ ਮਸਲੇ ਨੂੰ ਲੈ ਕੇ ਜਿਹੜਾ ਅੱਜ ਆਪਣਾ ਧਰਨਾ ਲੱਗਿਆ ਸੀਗਾ ਬਾਈ ਤਰੀਕ ਨੂੰ ਨਾਭਾ DSP ਦਫ਼ਤਰ ਅੱਗੇ, ਉਹ ਤੇ ਹੁਣ ਸਵਾ ਸੱਤ ਸੱਤ ਵਜੇ ਜਣੀ ਜਿਹੜੀ ਦੂਜੀ ਮੀਟਿੰਗ ਹੋਈ ਆ, ਉਹਦੇ ਵਿੱਚ ਐਸਪੀ, DSP ਜਣੀ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਬੈਠੇ ਸੀਗੇ, ਜਿਹੜਿਆਂ ਦੇ ਵਿੱਚੋਂ ਆਪਣੀ ਸੂਬਾ ਕਮੇਟੀ ਤੇ ਕੇਐਮਐਮ ਦੀ ਲੀਡਰਸ਼ਿਪ ਨੇ ਜਾ ਕੇ ਮੀਟਿੰਗ ਦੇ ਵਿੱਚੋਂ ਇਹ ਫੈਸਲਾ ਹੋਇਆ ਕਿ ਜਿਹੜਾ ਮਸਲੇ ਨੂੰ ਲੈ ਕੇ ਬੈਠੇ ਤੇ ਪੰਕਜ ਪੱਪੂ ਤੇ ਪਰਚਾ ਦਰਜ ਹੋਵੇ, ਉਹ ਐਫ ਆਰ ਆਈ ਦਰਜ ਕੁਝ ਘੰਟਿਆਂ ਦੇ ਵਿੱਚ ਹੋ ਜਾਣੀ ਹੈ ਤੇ ਫਿਰ ਉਹਦੀ ਗ੍ਰਿਫਤਾਰੀ ਵਾਲੀ ਅਗਲੀ ਗੱਲਬਾਤ ਹੈ ਜਿਹੜੀ ਉਹ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਚਲਾਉਣੀ ਹੈ। ਜਿਹੜਾ ਉਹ ਇੱਥੇ ਆਪਾਂ ਨੂੰ ਆ ਕੇ ਹੁਣ ਤੁਸੀਂ ਦੇਖ ਲਿਆ ਲਾਈਵ ਦੇ ਉੱਤੇ ਪੇਜ ਦੇ ਉੱਤੇ ਵੀਡੀਓ ਪੈ ਗਈਆਂ ਨੇ, ਉਹ ਭਰੋਸਾ ਦਵਾ ਗਿਆ ਕਿ ਉਹਨੂੰ ਗ੍ਰਿਫਤਾਰ ਵੀ ਕਰ ਲਾਂਗੇ ਤੇ ਉਹਦੀ ਐਫ ਆਰ ਆਈ ਦਰਜ ਹੋ ਜਾਣੀ ਹੈ ਜਿਹੜੀ ਸਵੇਰ ਤੱਕ ਆਪਣੇ ਕੋਲੇ ਪਹੁੰਚ ਜਾਣੀ ਆ। ਸੋ ਮੈਂ ਸਾਰੇ ਆਪਣੇ ਆਗੂਆਂ ਨੂੰ, ਵਰਕਰਾਂ ਨੂੰ, ਆਪਣੀ ਲੀਡਰਸ਼ਿਪ ਨੂੰ, ਕਿਸਾਨ ਮਜ਼ਦੂਰ ਮੋਰਚੇ ਦੇ ਆਗੂਆਂ ਨੂੰ ਤੇ ਜਥੇਬੰਦੀ ਬੀਕੇਯੂ ਆਜ਼ਾਦ ਦੇ ਆਗੂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਇਹ ਧਰਨਾ ਸੀ ਆਪਾਂ ਹੁਣ ਸਮਾਪਤ ਕਰ ਦਿੱਤਾ ਸੱਤ ਵਜੇ। ਸਵੇਰੇ ਕੋਈ ਵੀ ਵੀਰ ਇੱਧਰ ਆਉਣ ਦੀ ਖੇਚਲ ਨਾ ਕਰੇ। ਇਹੀ ਇੱਕ ਤੁਹਾਨੂੰ ਮੈਸੇਜ ਦੇਣਾ ਕਿ ਆਪੋ ਆਪਣੇ ਕੰਮਕਾਰ ਜਥੇਬੰਦੀ ਦੇ ਜਿਹੜਾ ਹੜ੍ਹਾਂ ਵਾਲੇ ਸਬੰਧ ਦੇ ਵਿੱਚ ਆਪਾਂ ਡਿਊਟੀਆਂ ਲਾਈਆਂ ਉਹਨਾਂ ਦੇ ਉੱਤੇ ਧਿਆਨ ਦਿਓ। ਨਾਭੇ ਵਾਲਾ ਧਰਨਾ ਹੁਣ ਸੱਤ ਵਜੇ ਆਪਾਂ ਨੇ ਸਮਾਪਤ ਕਰ ਦਿੱਤਾ, ਇਹ ਸਵੇਰੇ ਧਰਨਾ ਲੱਗਣਾ ਨਹੀਂ ਹੈਗਾ। ਧੰਨਵਾਦ।
ਹਰ ਵਾਰ ਕਿਸਾਨਾਂ ਦੀਆਂ ਚੋਰੀ ਹੋਈਆਂ ਟਰਾਲੀਆਂ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਘਰਾਂ ਦੇ ਅਤੇ ਪਲਾਟਾਂ ਦੇ ਵਿੱਚੋਂ ਹੀ ਬਰਾਮਦ ਹੁੰਦੀਆਂ ਨੇ। ਮਾਰਚ ਮਹੀਨੇ ਵਿੱਚ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਸਾਨਾਂ ਦੇ ਧਰਨੇ ਨੂੰ ਖੁਰਦ-ਬੁਰਦ ਕੀਤਾ, ਧੋਖੇ ਨਾਲ ਮੀਟਿੰਗ ਲਈ ਬੁਲਾ ਕੇ ਬਾਅਦ ਵਿੱਚ ਗ੍ਰਿਫਤਾਰੀਆਂ ਪਾ ਕੇ ਧਰਨੇ ਨੂੰ ਖੁਰਦ-ਬੁਰਦ ਕੀਤਾ ਗਿਆ ਤੇ ਉੱਥੋਂ ਕਿਸਾਨਾਂ ਦਾ ਸਮਾਨ ਚੋਰੀ ਹੋਇਆ, ਟਰਾਲੀਆਂ ਚੋਰੀ ਹੋਈਆਂ, ਸਿਲੰਡਰ, ਮੰਜੇ, ਗੱਦੇ, ਬਹੁਤ ਸਮਾਨ ਚੋਰੀ ਹੋਇਆ। ਤੇ ਦੂਜੇ ਦਿਨ ਮੈਂ ਵੀ ਇੱਕ ਵੀਡੀਓ ਪਾਈ ਸੀ ਕਿ ਰਾਤ ਨੂੰ ਟਰੈਕਟਰ ਜਿਹੜੇ ਨੇ ਉਹ ਧਰਨੇ ਨੂੰ ਖੁਰਦ-ਬੁਰਦ ਕਰਨ ਲਈ, ਟਰਾਲੀਆਂ ਖੁਰਦ-ਬੁਰਦ ਕਰਨ ਲਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਭੇਜੀਆਂ। ਉਸ ਗੱਲ ਤੇ ਸਬੂਤ ਵੀ ਸਾਹਮਣੇ ਆਏ। ਦੂਜੇ ਦਿਨ ਜਦੋਂ ਟਰਾਲੀਆਂ ਨੇ ਪਹਿਲਾਂ ਘਨੌਰ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਜਿਹੜੇ ਪਿੰਡਾਂ ਦੇ ਆਗੂ ਨੇ ਉਹਨਾਂ ਦੇ ਘਰਾਂ ਸ਼ੈੱਡਾਂ ਦੇ ਵਿੱਚੋਂ ਟਰਾਲੀਆਂ ਬਰਾਮਦ ਹੋਈਆਂ। ਹੁਣ ਤਾਜ਼ਾ ਮਾਮਲਾ ਇੰਨੇ ਮਹੀਨੇ ਬਾਅਦ ਨਾਭੇ ਦੇ ਨਗਰ ਕੌਂਸਲ ਦੀ ਪ੍ਰਧਾਨ ਹੈ ਬੀਬੀ, ਉਹਦਾ ਘਰਵਾਲਾ ਪੰਕਜ ਪੱਪੂ, ਉਹਦੇ ਪਲਾਟ ਵਿੱਚੋਂ ਟਰਾਲੀਆਂ ਜਿਹੜੀਆਂ ਚੋਰੀ ਹੋਈਆਂ ਸੀ ਸ਼ੰਭੂ ਤੇ ਖਨੌਰੀ ਬਾਰਡਰ ਤੋਂ, ਉਹ ਟਰਾਲੀਆਂ ਦੀਆਂ ਹੁੱਕਾਂ, ਰਿੰਬ, ਟਾਇਰ ਜਿਹੜੇ ਨੇ ਉਹ ਬਰਾਮਦ ਹੋਏ ਨੇ। ਆਪਾਂ ਲਾਈਵ ਦੇਖਿਆ ਕਿ ਦੋ ਦਿਨ ਪਹਿਲਾਂ ਕਿਸਾਨਾਂ ਨੇ ਉਹ ਪਲਾਟ ਨੂੰ ਘੇਰ ਕੇ ਪੁਲਿਸ ਨੂੰ ਨਾਲ ਲਿਜਾ ਕੇ ਅੰਦਰ ਪਹਿਚਾਣ ਕਰਕੇ, ਤਸਦੀਕ ਕਰਕੇ ਜਿਹੜੀਆਂ ਟਾਇਰ ਨੇ, ਰਿਮ ਨੇ, ਹੁੱਕਾਂ ਨੇ, ਜਿਹੜੀਆਂ ਮੈਂ ਸਮਝਦਾ ਕਿ ਉਹ ਸਮਾਨ ਬਰਾਮਦ ਕਰਕੇ, ਕਿਉਂਕਿ ਟਰਾਲੀਆਂ ਤਾਂ ਵੇਚਤੀਆਂ ਵੱਢ ਕੇ ਕੱਟ ਕੇ, ਸਿਰਫ ਟਾਇਰ ਹੁੱਕਾਂ ਉੱਥੇ ਪਈਆਂ ਰਹਿ ਗਈਆਂ, ਕਿਉਂਕਿ ਚੋਰ ਨੂੰ ਕਹਿੰਦੇ ਨੇ ਮੋਰੀ ਰਹਿ ਜਾਂਦੀ ਹੁੰਦੀ ਆ। ਦੇਖੋ, ਮਤਲਬ ਸਰਕਾਰ ਨੇ ਪਹਿਲਾਂ ਤਾਂ ਕਿਸਾਨ ਗ੍ਰਿਫਤਾਰ ਕਰਕੇ ਧਰਨਾ ਚੁਕਾਇਆ, ਬਾਅਦ ਚੋਂ ਚੋਰੀ ਹੋਈਆਂ ਟਰਾਲੀਆਂ ਕੱਟੜ ਇਮਾਨਦਾਰ ਪਾਰਟੀ ਦੇ ਪਿੰਡਾਂ ਦੇ, ਸ਼ਹਿਰਾਂ ਦੇ ਆਗੂਆਂ ਦੇ ਘਰੋਂ ਮਿਲਦੀਆਂ ਨੇ। ਮੈਂ ਤਾਂ ਸਮਝਦਾ ਸੀ ਕਿ ਇਕੱਲੇ ਘਨੌਰ ਦੇ ਵਿੱਚ ਇਹ ਟਰਾਲੀਆਂ ਚੋਰੀ ਕਰਕੇ ਰੱਖੀਆਂ ਗਈਆਂ, ਜਿਨ੍ਹਾਂ ਜਿਹੜੇ ਜਿਨ੍ਹਾਂ ਜਿਨ੍ਹਾਂ ਦੇ ਵੀ ਇਹ ਚੋਰੀ ਹੋਈਆਂ ਟਰਾਲੀਆਂ ਬਰਾਮਦ ਹੋਈਆਂ। ਪਰ ਇੱਥੇ ਤਾਂ ਜਿਵੇਂ ਕਹਿੰਦੇ ਕਿ ਆਵਾ ਹੀ ਉੱਤਿਆ ਹੋਇਆ, ਨਾਭੇ ਤੱਕ ਪੂਰੇ ਪਟਿਆਲੇ ਜ਼ਿਲ੍ਹੇ ਦੇ ਮੈਂ ਸਮਝਦਾ ਕਿ ਲੀਡਰ ਇਨਵੋਲਵ ਸੀਗੇ। ਨਾਭੇ ਦੇ ਨਗਰ ਕੌਂਸਲ ਦੀ ਮੌਜੂਦਾ ਆਮ ਆਦਮੀ ਪਾਰਟੀ ਦੀ ਪ੍ਰਧਾਨ ਦੇ ਘਰ ਵਾਲੇ ਪੰਕਜ ਪੱਪੂ ਦੇ ਪਲਾਟ ਵਿੱਚੋਂ ਟਰਾਲੀਆਂ ਬਰਾਮਦ, ਟਰਾਲੀਆਂ ਦਾ ਸਮਾਨ ਬਰਾਮਦ ਹੋ ਗਿਆ, ਪਰਚਾ ਦਰਜ ਹੋ ਗਿਆ। ਮੈਂ ਸਮਝਦਾ ਕਿ ਇਹ ਤੋਂ ਵੱਧ ਕੀ ਲਾਹਨਤਾਂ ਖੱਟਣਗੇ ਇਹ ਕੱਟੜ ਇਮਾਨਦਾਰ ਪਾਰਟੀ ਨੂੰ। ਹੁਣ ਪੰਜਾਬ ਦੇ ਵਿੱਚ ਲੋਕ ਟਰਾਲੀ ਚੋਰ ਟਰਾਲੀ ਚੋਰ ਕਹਿ ਕੇ ਘੇਰਦੇ ਨੇ। ਮੈਂ ਸਮਝਦਾ ਕਿ ਇਹ ਟਰਾਲੀ ਚੋਰ ਮਹਿਕਮਾ ਇਹ ਕਿਹੜਾ ਬਦਲਾਅ ਲੈ ਕੇ ਆਇਆ ਕਿ ਕਿਸਾਨ ਅੰਨਦਾਤਾ ਦੀ ਮਦਦ ਤਾਂ ਕੀ ਕਰਨੀ, ਤੁਸੀਂ ਟਰਾਲੀਆਂ ਵੀ ਚੋਰੀ ਕਰ ਲਈਆਂ। ਸੋ ਇਹ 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 ਹਾਲਾਤ ਨੇ ਤੇ ਇਹ ਵੀ ਇੱਕ ਵੱਖਰੇ ਤਰ੍ਹਾਂ ਦਾ ਹੀ ਬਦਲਾਅ ਹੈ। ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਨੌਜਵਾਨਾਂ ਨੂੰ ਇਹਦੇ ਲਈ ਵੱਧ ਤੋਂ ਵੱਧ ਜਿਹੜੀਆਂ ਲਾਹਨਤਾਂ ਸਰਕਾਰ ਨੂੰ ਪਾਉਣੀਆਂ ਚਾਹੀਦੀਆਂ ਨੇ, ਇਹਨਾਂ ਆਮ ਆਦਮੀ ਪਾਰਟੀ ਦੇ ਇਹਨਾਂ ਆਗੂਆਂ ਨੂੰ ਪਾਉਣੀਆਂ ਚਾਹੀਦੀਆਂ ਨੇ ਜਿਹੜੇ ਟਰਾਲੀ ਚੋਰੀ ਮਹਿਕਮੇ ਦੇ ਵਿੱਚ ਇਨਵੋਲਵ ਨੇ।
ਮੈਂ ਇਹਨਾਂ ਨਾਲ ਗੱਲ ਕਰਨ ਆਈ ਸੀ, ਤੁਸੀਂ ਮੇਰੇ ਭਰਾਵਾਂ ਵਰਗੇ ਹੋ, ਸਾਈਡ ਤੇ ਹੋ ਜਾਓ, ਮੇਰੀ ਗੱਡੀ ਲੰਘ ਲੈਣ ਦਿਓ। ਤੁਸੀਂ ਕੰਮ ਕੋਈ ਗ- ਰਸਤਾ ਨਹੀਂ ਹੈਗਾ, ਸਾਰਾ ਰਸਤੇ ਇਹਨਾਂ ਨੇ ਬਲੌਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈਣ ਦਿਓ, ਮੈਂ ਕੋਈ ਜ਼ਰੂਰੀ ਕੰਮ ਤੇ ਜਾਣਾ। ਗੱਡੀ ਦੇ ਅੱਗੇ ਲੰਮੇ ਪੈ ਗਏ ਆ, ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰਾ ਜ਼ਰੂਰੀ ਕੰਮ ਆ, ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਕਾਰਵਾਈ ਕਰ ਕੀਤੀ ਜਾ ਰਹੀ ਹੈ ਮੈਨੂੰ ਕੋਈ?
ਸਾਰਿਆਂ ਤੇ ਹੋਊਗੀ ਜੀ ਕਾਰਵਾਈ। ਦਿਮਾਗ ਖਰਾਬ ਕੀਤਾ ਤੁਸੀਂ, ਇੱਕ ਲੇਡੀ ਅਫਸਰ ਦੀ ਇੱਜ਼ਤ ਨਹੀਂ ਰੱਖੀ।